ਪਹਿਲਾਂ ਤਾਂ ਸਾਰੇ ਹੀ 594 ਬੀਰੋ ਦੇ ਅਧਿਆਪਕ ਸਾਥੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਧਿਆਪਕ ਸਾਥੀਓ ਜੇ ਲਾਈਵ ਤੇ ਆਵਾਜ਼ ਸਹੀ ਆ ਰਹੀ ਹੈ ਤਾਂ ਵੱਧ ਤੋਂ ਵੱਧ ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਸਾਥੀਆਂ ਤੱਕ ਇਹ ਲਾਈਵ ਪਹੁੰਚੇ ਹੁਣ ਸਹੀ ਹੁਣ ਸਹੀ ਹੈ ਬਲਰ ਸੀ ਪਹਿਲ ਸਹੀ ਹੈ ਹੁਣ ਕੈਮਰਾ ਸਾਫ਼ ਕਰ ਲਓ ਜੀ ਹੋ ਗਈ ਚਲੋ ਅੱਗੇ ਸੇ ਸਾਥੀਓ ਸਭ ਤੋਂ ਪਹਿਲਾਂ ਤਾਂ ਜਿਹੜਾ ਕੱਲ ਸੰਗਰੂਰ ਵਿਖੇ 2364 ਤੇ 994 ਜਥੇਬੰਦੀ ਵੱਲੋਂ ਜਿਹੜਾ ਪ੍ਰੋਟੈਸਟ ਲਗਾਇਆ ਗਿਆ ਸੀ ਉਸ ਦੇ ਵਿੱਚ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਅੰਨੇਵਾ ਲਾਠੀ ਚਾਰਜ ਅਧਿਆਪਕ ਸਾਥੀਆਂ ਤੇ ਹੋਏ ਆ ਉਹ ਬਹੁਤ ਹੀ ਨਿੰਦਣਯੋਗ ਕਾਰਾ ਸਰਕਾਰ ਵੱਲੋਂ ਕੀਤਾ ਗਿਆ ਹੈ ਦੇ ਬੈਕਲੌਗ ਯੂਨੀਅਨ ਵੱਲੋਂ ਸਖਤ ਸਾਫ ਤੇ ਸਖਤ ਸ਼ਬਦਾ ਵਿੱਚ ਇਸ ਦਾ ਵਿਰੋਧ ਕੀਤਾ ਜਾਂਦਾ ਹੈ ਅੱਗੇ ਦੀ ਗੱਲਬਾਤ ਵਾਸਤੇ ਅਸੀਂ ਲਾਈਵ ਹੋਏ ਸੀ ਕਿ ਕੱਲ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਅਬੌਰ ਵਾਟਰ ਵਰਕਸ ਅਤੇ ਸੁਖਚੈਨ ਸਰਕਾਰੀ ਕਾਲਜ ਦਾ ਉਦਘਾਟਨ ਕਰਨ ਉਹਦੇ ਘਾਟਨ ਕਰਨ ਪਹੁੰਚ ਰਹੇ ਆ ਜਿਸ ਦੇ ਵਿੱਚ ਪੂਰੀ ਕਮੇਟੀ ਵੱਲੋਂ ਰਣਨੀਤੀ ਤਿਆਰ ਕਰਕੇ ਤੇ ਉਹਨਾਂ ਦੇ ਘਰਾਵ ਦਾ ਇੱਕ ਐਕਸ਼ਨ ਲਈ ਉਲੀਕਿਆ ਗਿਆ ਹੈ ਸਾਰੇ ਹੀ ਅਗੋਰ ਦੇ ਨਾਲ ਲਗਵੇਂ ਪਿੰਡਾਂ ਬਲਾਗ ਜਿਵੇਂ ਫਾਜ਼ਿਲਕਾ ਜਲਾਲਾਬਾਦ ਗੁਰੂ ਅਰਸਾਏ ਮੁਕਸਰ ਮਲੋਟ ਬਠਿੰਡਾ ਦੇ ਸਾਥੀਆਂ ਨੂੰ ਸਾਡੇ ਵੱਲੋਂ ਵੱਧ ਤੋਂ ਵੱਧ ਇਹੀ ਅਪੀਲ ਹੈ ਕਿ ਸਾਥੀ ਅਬੋਰ 9:30 ਦਾ ਟਾਈਮ ਸਾਥੀਆਂ ਵੱਲੋਂ ਦਿੱਤਾ ਗਿਆ ਹੈ ਨਹਿਰੂ ਪਾਰਕ ਵਿੱਚ ਵੱਧ ਤੋਂ ਵੱਧ ਸਾਥੀ ਉੱਥੇ ਇਕੱਠੇ ਹੋਣ ਤਾਂ ਜੋ ਆਪਣੀਆਂ ਹੱਕੀ ਮੰਗਾਂ ਉਹ ਸਰਕਾਰ ਤੋਂ ਲੈ ਸਕੀਏ ਇਹ ਦੂਸਰੀ ਗੱਲ ਸਾਥੀਓ ਜਿਹੜੀ ਕੱਲ 5 ਦਸੰਬਰ ਨੂੰ ਜਿਹੜੀ ਮਾਨਸੇ ਮੀਟਿੰਗ ਰੱਖੀ ਗਈ ਸੀ ਉਹ ਮੀਟਿੰਗ ਅਬੋਰ ਦੇ ਐਕਸ਼ਨ ਕਰਕੇ ਅੱਗੇ ਪੋਸਟਪੋਨਡ ਕੀਤੀ ਗਈ ਹੈ ਅੱਗੇ ਦੀ ਜਿਵੇਂ ਵੀ ਤੁਹਾਨੂੰ ਤਰੀਕ ਅਨਾਉਂਸ ਕਰਦੇ ਆ ਉਹ ਤੁਹਾਨੂੰ ਲਾਈਵ ਦੇ ਮਾਧਿਅਮ ਰਹੀ ਜਾਂ ਆਡੀਓ ਦੇ ਮਾਧਿਅਮ ਰਹੀ ਤੁਹਾਨੂੰ ਸ਼ੇਅਰ ਕਰ ਦਿੱਤੀ ਜਾਵੇਗੀ ਅੱਗੇ ਦੀ ਜਾਣਕਾਰੀ ਸਾਥੀ ਕਰਨ ਜੀ ਦੇਣਗੇ ਸਤਿ ਸ਼੍ਰੀ ਅਕਾਲ ਸਾਥਿਓ ਜਿਵੇਂ ਕਿ ਸਾਥੀ ਤੇਜ ਨੇ ਦੱਸਿਆ ਹੀ ਹੈ ਕਿ ਕੱਲ 5 ਦਸੰਬਰ ਨੂੰ ਮੁੱਖ ਮੰਤਰੀ ਸੀਐਮ ਸੀਐਮ ਸਾਹਿਬ ਜੀ ਅਬੋਰ ਪਹੁੰਚ ਰਹੇ ਆ ਉਸ ਕਰਕੇ ਹੀ ਜਿਹੜੀ 5 ਦਸੰਬਰ ਦੀ ਆਪਾਂ ਮੀਟਿੰਗ ਨੂੰ ਮਾਨਸੇ ਰੱਖੀ ਹੋਈ ਸੀਗੀ ਉਸ ਨੂੰ ਪੋਸਟਪੋਨ ਕੀਤਾ ਜਾ ਰਿਹਾ ਹੈ ਤੇ ਉਸ ਦੇ ਕਰਕੇ ਜਿਹੜਾ ਅਭੋਹਰ ਤੁਸੀਂ ਸਾਡੇ 9 ਵਜੇ ਜਹਰੂ پارک ਅਭੋਹਰ ਦੇ ਵਿੱਚ ਸਾਰੇ ਇਕੱਠੇ ਹੋਣਾ ਤੇ ਉੱਥੋਂ ਜਿੱੱਗੇ ਰਾਜਨੀਤੀ ਜੋ ਵੀ ਹੋਏਗੀ ਉਹ ਬਣਾ ਕੇ ਸਾਰੇ ਸਾਥੀ ਚੋਥੇ ਅੱਗੇ ਕੁਝ ਕਰਨਗੇ ਤੇ ਇੱਕ ਹੋਰ ਬੇਨਤੀ ਤੁਹਾਡੇ ਕਰਨਿਆਂ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ 22 ਅਕਤੂਬਰ ਤੋਂ ਆਪਣਾ ਪੱਕਾ ਮੋਰਚਾ ਪਿੰਡ ਅੰਗਬੀਰਪੁਰ ਚੱਲ ਰਿਹਾ ਹੈ ਤੇ ਮੈਂ ਸਾਰੇ ਸਾਥੀਆਂ ਨੂੰ ਇਹੀ ਅਪੀਲ ਕਰਦਾ ਚਾਹਦਾ ਕਿ ਸਾਰੇ ਸਾਥੀ ਇੱਥੇ ਵੀ ਆਪਣਾ ਸਹਿਯੋਗ ਦੇਣਾ ਤੇ ਫੰਡ ਦੀ ਵੀ ਵੱਧ ਤੋਂ ਵੱਧ ਮਦਦ ਕਰਨ ਕਿਉਂਕਿ ਰੋਜ਼ ਦਾ ਕਾਫੀ ਖਰਚਾ ਹੋ ਜਾਂਦਾ ਪੱਕੇ ਮੋਰਚੇ ਨੂੰ ਚਲਾਉਣ ਦੇ ਲਈ ਸੋ ਸਾਰੇ ਸਾਥੀਆਂ ਨੂੰ ਮੇਰੀ ਬੇਨਤੀ ਹੈ ਕਿ ਪਹਿਲੇ ਤਾਂ ਕੱਲ 5 ਤਰੀਕ ਨੂੰ ਸਾਰੇ ਸਮੇਂ ਸਿਰ 9:30 ਵਜੇ ਨਹਿਰੂ ਪਾਰਕ ਅੱਥੋਰ ਇੱਥੇ ਪਹੁੰਚ ਜਾਏ ਤੇ ਬਾਅਦ ਵਿੱਚ ਆਪਣੀ ਜੋ ਮੀਟਿੰਗ ਹੈ ਮਾਨਸੇ ਦੀ ਉਹਦੀ ਨੈਕਸਟ ਅਪਡੇਟ ਤੁਹਾਨੂੰ ਲਾਈਵ ਜਾਂ ਆਡੀਓ ਰਾਈ ਦੇ ਦਿੱਤੀ ਜਾਵੇਗੀ ਜੈ ਜੰਤਾ ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੇ ਹੌਫ ਕੀ ਮੇਂ ਕਰਨਾ ਕੋਈ ਬਾਤ ਸਲੇ ਰੱਖੇ